Ludhiana ਦੇ ਪਿੰਡ ਲਹਿਲ ਤੇ ਬੇਰ ਕਲਾਂ ਦੇ ਦਰਮਿਆਨ ਇੱਕ ਵੱਡੀ ਖਬਰ ਸਾਹਮਣੇ ਆਉਂਦੀ ਹੈ। ਇੱਥੇ ਇੱਕ ਬੱਸ ਪਲਟ ਜਾਂਦੀ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਦੇ ਅਨੁਸਾਰ ਮਾਨ ਐਂਡ ਕੰਪਨੀ the private bus ਸੀ, ਜੋ ਕਿ ਰਾੜਾ ਸਾਹਿਬ ਤੋਂ ਮਲੌਦ ਨੂੰ ਜਾ ਰਹੀ ਸੀ। ਦੱਸਦੀ ਹੈ ਕਿ ਕੂਲੀ ਵਾਲੇ ਰਸਤੇ ਨੇੜਿਓਂ ਇੱਕ ਕਾਰ ਨੂੰ ਬਚਾਉਂਦੇ ਹੋਏ ਡਰਾਈਵਰ ਇਹ ਬੱਸ ਨੂੰ ਸੂਏ ਦੀ ਪੰਦੀ ਤੇ ਚਾੜ ਦਿੰਦਾ ਹੈ, ਜਿਸ ਤੋਂ ਬਾਅਦ ਇਹ ਪਲਟ ਜਾਂਦੀ ਹੈ। ਇਸ ਅਨੁਸਾਰ ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਬੱਸ ਡਰਾਈਵਰ ਦੇ ਵੱਲੋਂ ਬੱਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਬੱਸ ਪਲਟ ਗਈ। ਲੇਡੀ ਜਿਹੜੀ ਦੂਸਰੇ ਪਾਸਿਓਂ ਜਿਹੜੀ ਕਾਰ ਤੋਂ ਬੱਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਹ ਕਾਰ ਇੱਕ ਲੇਡੀ ਚਲਾ ਰਹੀ ਸੀ ਅਤੇ ਦੋ ਲੇਡੀਜ਼ ਉਸ ਕਾਰ ਦੇ ਵਿੱਚ ਹੋਰ ਸਵਾਰ ਸਨ। ਭਾਵੇਂ ਉਹ ਲੇਡੀਜ਼ ਆਪਣੀ ਕਾਰ ਨੂੰ ਭਜਾ ਕੇ ਲੈ ਗਈਆਂ, ਪਰ ਜਿਵੇਂ ਹੀ ਡਰਾਈਵਰ ਨੇ ਕਾਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਬੱਸ ਆਊਟ ਆਫ ਕੰਟਰੋਲ ਹੋ ਜਾਂਦੀ ਹੈ ਅਤੇ ਸੂਏ ਤੇ ਜਾ ਚੜ੍ਹਦੀ ਹੈ ਤੇ ਪਲਟ ਗਈ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਦੇ ਅਨੁਸਾਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਬੱਸ ਦੇ ਵਿੱਚ ਪੱਚੀ ਤੋਂ ਤੀਹ ਸਵਾਰੀਆਂ ਸਵਾਰ ਸਨ। ਰਾਹਗੀਰਾਂ ਵੱਲੋਂ ਮਲੌਦ ਸਰਕਾਰੀ ਹਸਪਤਾਲ ਉਹਨਾਂ ਨੂੰ ਲਿਜਾਇਆ ਗਿਆ ਹੈ। ਉੱਥੇ ਜਾ ਕੇ ਮਰੀਜ਼ਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਹੈ, ਉਹਨਾਂ ਦੇ ਰਿਸ਼ਤੇਦਾਰਾਂ ਨਾਲ ਗੱਲਬਾਤ ਕੀਤੀ ਗਈ ਹੈ, ਤਾਂ ਉਹਨਾਂ ਨੇ ਕਿਹਾ ਹੈ ਕਿ ਫਿਲਹਾਲ ਇਹਨਾਂ ਦਾ ਇਲਾਜ ਚੱਲ ਰਿਹਾ ਹੈ। ਤੇ ਹੋਰ ਉਹਨਾਂ ਕੀ ਕਿਹਾ, ਆਓ ਸੁਣਾ ਦਿੰਦੇ ਹਾਂ।
ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਬਲਦੇਵ ਸਿੰਘ। ਬਲਦੇਵ ਜੀ, ਕਿੱਥੇ ਰਹਿਣ ਵਾਲੇ ਹੋ?
ਦੁਧਾਲ ਦੇ।
ਹਾਂ, ਕੀ ਕਹਿਣਾ ਚਾਹੁੰਦੇ ਹੋ ਬਾਈ ਜੀ ਕਿ
ਅਸੀਂ ਤਾਂ ਕੁਛ ਨਹੀਂ ਜੀ, ਮੈਂ ਤਾਂ ਹੁਣ ਪਤਾ ਲੱਗਿਆ ਸੀ, ਮੈਂ ਤਾਂ ਹੁਣੀ ਆ ਕੇ ਅਮ, ਹਜੇ ਭਤੀਜੇ ਦਾ ਸੰਸਕਾਰ ਕਰਨਾ ਸੀ ਅਸੀਂ ਤਾਂ।
ਹਾਂ ਹਾਂ।
ਮੇਰੇ ਭਤੀਜੇ ਦਾ ਸੰਸਕਾਰ ਆ, ਡੈਥ ਹੋ ਗਈ ਰਾਤ, ਉਹਦਾ ਸੰਸਕਾਰ ਕਰਨਾ ਸੀ, ਉਹਦੇ ਲਈ ਆ ਰਹੀਆਂ ਸੀ। ਮੈਂ ਤਾਂ ਹੁਣ ਫੋਨ ਗਿਆ ਸੀ ਮੈਂ ਤਾਂ।
ਜਸਪਾਲ ਸਿੰਘ ਭੋਲਾ, ਪਿੰਡ ਮੇਰਾ ਕੂਲੀ ਖੁਰਦ ਆ।
ਹਾਂਜੀ।
ਜਿਹੜੀ ਅੱਜ ਮਿੰਨੀ ਬੱਸ ਪ.ਲ.ਟੀ ਆ, ਬੱਸ ਵਾਲਾ ਦਾ ਕੋਈ ਕਸੂਰ ਨਹੀਂ ਹੈਗਾ।
ਹਾਂਜੀ।
ਸਾਰੀ ਗਲਤੀ ਇੱਕ ਐਚਬੀ ਨੰਬਰ ਦੀ ਕਾਰ ਸੀ ਇੰਡੀਕਾ, ਜਿਹਨੂੰ ਇੱਕ ਲੇਡੀ ਚਲਾ ਰਹੀ ਸੀ।
ਹਾਂ।
ਬਹੁਤ ਭਾਰੇ ਸਰੀਰ ਦੀ ਲੇਡੀ ਸੀਗੀ, ਜਿਨ੍ਹਾਂ ਨੂੰ ਆਪ ਹੀ ਨਹੀਂ ਪਾਸਾ ਲਿਆ ਹੁੰਦਾ, ਗੱਡੀ ਨੂੰ ਤਾਂ ਕੀ ਘੁਮਾਉਂਦੇ। ਇੱਕ ਜਨਾਨੀ ਔਰਤ ਉਹਨਾਂ ਦੇ ਨਾਲ ਸੀਗੀ।
ਹੂੰ।
ਉਹਨੇ ਸਾਈਕਲ ਤੇ ਜੀ ਕੂਲੀ ਕਲਾਂ ਤੋਂ ਆ ਰਹੀ ਸੀ, ਉਹਨੇ ਆਉਣ ਦੀ ਸਾਰ ਸੂਏ ਦੇ ਨਾ ਉੱਧਰ ਵੇਖਿਆ ਨਾ ਉੱਧਰ ਵੇਖਿਆ। ਬੱਸ ਨੇ ਹਾਰਨ ਵੀ ਬਹੁਤ ਮਾਰੇ ਨੇ, ਲੇਕਿਨ ਉਹਨੇ ਗੱਡੀ ਨਹੀਂ ਰੋਕੀ, ਸਿੱਧੀ ਬੱਸ ਅਹ ਗੱਡੀ ਤਾਹਾਂ ਚਾੜ੍ਹਦੀ ਰੋਡ ਤੇ। ਬੱਸ ਵਾਲੇ ਨੇ ਬਚਾਉਣ ਦੇ ਚੱਕਰ 'ਚ ਗੱਡੀ ਸੂਏ ਤੇ ਚੜ੍ਹ ਕੇ ਪ- ਸੂਏ ਤੇ ਚੜ੍ਹ ਗਈ, ਚੜ੍ਹਨ ਨਾਲ ਪਲਟ ਗਈ। ਸੱਟਾਂ ਬਹੁਤ ਸਵਾਰੀਆਂ ਤੇ ਲੱਗੀਆਂ। ਉਦੋਂ ਮਗਰੋਂ ਕਾਰ ਵਾਲੀ ਜਨਾਨੀ ਕਾਰ ਨੂੰ ਭਜਾ ਕੇ ਲੈ ਗਈ ਉੱਥੋਂ ਜੀ। ਐਚਬੀ ਨੰਬਰ ਦੀ ਗੱਡੀ ਆ ਜੀ, ਹਿਮਾਚਲ ਦੇ ਨੰਬਰ ਦੀ। ਹਾਂਜੀ।
ਬਲਵਿੰਦਰ ਕੌਰ।
ਹਾਂਜੀ, ਬਲਵਿੰਦਰ ਜੀ, ਕਿੱਥੇ ਹੋ ਇਸ ਵੇਲੇ?
ਬਲਵਿੰਦਰ ਕੌਰ। ਅਸੀਂ ਹਸਪੀਟਲ ਚ।
ਕਿੱਥੇ?
ਮਲੌਦ ਸਰਕਾਰੀ ਹਸਪਤਾਲ।
ਮਲੌਦ। ਕਿਉਂ ਆਏ ਹੋ, ਕੀ ਗੱਲਬਾਤ ਹੋਈ ਹੈ?
ਅਸੀਂ ਬੱਸ 'ਚ ਆ ਰਹੇ ਸੀ ਦਵਾਈ ਲੈਣ ਮਲੌਦ, ਰਸਤੇ 'ਚ ਐਕਸੀਡੈਂਟ ਹੋ ਗਿਆ।
ਅੱਛਾ ਜੀ। ਬੱਸ 'ਚ ਕਿਹਨੂੰ ਲੈ ਕੇ ਆ ਰਹੇ ਸੀ ਨਾਲ ਤੁਸੀਂ?
ਨੂੰਹ ਨੂੰ ਆਪਦੀ ਨੂੰ।
ਆਪਣੀ ਨੂੰਹ ਨੂੰ ਦਵਾਈ ਲੈਣ ਆ ਰਹੇ ਸੀ।
ਹਾਂਜੀ, ਉਹ ਪ੍ਰੈਗਨੈਂਸੀ ਆ।
ਕੀ ਪ੍ਰੋਬਲਮ ਸੀ ਉਹਨਾਂ ਨੂੰ?
ਹਾਂਜੀ ਹਾਂਜੀ ਹਾਂਜੀ।
ਪ੍ਰੈਗਨੈਂਟ ਨਹੀਂ ਉਹ ਮਤਲਬ। ਤੇ ਕਿੱਥੇ ਹਾਦਸਾ ਹੋਇਆ ਹੈ, ਕੀ ਕਹਿਣਾ ਚਾਹੋਗੇ ਇਸ ਹਾਦਸੇ ਬਾਰੇ?
ਇਹ ਹਾਦਸੇ ਵਾਸਤੇ ਰਾਜੇ ਕੁੜੀ ਦੀ ਗਲਤੀ ਸੀ ਜਿਹੜੀ ਗੱਡੀ ਚਲਾ ਰਹੀ ਸੀ, ਉਧਰੋਂ ਸਾਈਡ ਤੋਂ ਆ ਰਹੀ ਸੀ ਗੱ- ਸਾਡੇ ਪਿੰਡ ਬੰਨੀਓ ਕੁੜੀ ਆ ਰਹੀ ਸੀ ਗੱਡੀ ਚਲਾਉਂਦੀ, ਉਹ ਗੱਡੀ ਨੇ ਕੱਟ ਮਾਰਿਆ, ਡਰਾਈਵਰ ਨੇ ਹਾਰਨ ਵੀ ਬਹੁਤ ਮਾਰੇ ਨੇ, ਪਰ ਕੁੜੀ ਨੇ ਗੱਡੀ ਰੋਕੀ ਹੋਈ ਨਹੀਂ ਹੈਗੀ, ਬਿਲਕੁਲ ਨਹੀਂ ਰੋਕੀ ਗੱਡੀ, ਇੱਕਦਮ ਤੇਜ਼ ਲਿਆ ਕੇ ਆ ਕੇ ਬੱਸ ਦੇ ਐਨ ਨਾਲ ਟੱਚ ਮਾਰ ਟੱਚ ਕਰਕੇ ਮਾੜ ਜੀਆਂ ਭਜਾ ਕੇ ਲੈ ਗਈ।
ਅੱਛਾ ਜੀ। ਹਾਂ। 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 ਹੂੰ ਹੂੰ ਹੂੰ।
ਗੱਡੀ ਵਾਲੀ ਰੁਕੀ ਨਹੀਂ ਕੁੜੀ ਉਹ।
ਅੱਛਾ। ਅੱਛਾ, ਜਿਹੜੀ ਗਲਤੀ ਉਹ ਗੱਡੀ ਕਾਰ ਵਾਲੇ ਦੀ, ਅ, ਡਰਾ- ਬੱਸ ਵਾਲੇ ਦੀ ਨਹੀਂ, ਕਾਰ ਵਾਲੇ ਦੀ ਆ।
ਡਰਾਈਵਰ ਦੀ ਨਹੀਂ ਹੈਗੀ ਗਲਤੀ ਕੋਈ ਵੀ। ਨਹੀਂ ਨਹੀਂ ਨਹੀਂ, ਕਾਰ ਵਾਲੇ ਦੀ ਗਲਤੀ ਹੈ, ਬੱਸ ਵਾਲੇ ਦੀ ਕੋਈ ਗਲਤੀ ਨਹੀਂ ਭੋਰਾ ਵੀ।
ਹਾਂ, ਠੀਕ ਹੈ, ਠੀਕ।
ਬੱਸ ਵਾਲੇ ਨੇ ਤਾਂ ਸਵਾਰੀਆਂ ਨੂੰ ਬਚਾਇਆ, ਬਹੁਤ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਉਹਨੇ, ਪਰ ਹੁਣ ਬੱਸ ਵਾਲੇ ਦਾ ਕੋਈ ਕਸੂਰ ਨਹੀਂ ਇਹਦੇ 'ਚ।
ਹਾਂ, ਕਿੰਨੀਆਂ ਕੁ ਸਵਾਰੀਆਂ ਸੀ ਬੱਸ ਦੇ ਵਿੱਚ?
ਸਵਾਰੀਆਂ ਸੀਗੀ ਬੱਸ 'ਚ ਪੱਚੀ ਤੀਹ ਸਵਾਰੀਆਂ ਸੀਗੀਆਂ ਕਾਫੀ।
ਹਾਂ, ਜੇ ਆਪਾਂ ਕਹਿ ਦਈਏ ਕਿ ਸਾਰਿਆਂ ਦੀ ਜਾਨ ਬਚ ਗਈ
ਹਾਂਜੀ ਹਾਂਜੀ, ਜਾਨ ਬਚ ਗਈ ਸਾਰਿਆਂ ਦੀ, ਸਭ ਠੀਕ ਨੇ।
ਤੇ ਸੱਟਾਂ ਕਿੰਨੀਆਂ ਕੁ ਦੇ ਲੱਗੀਆਂ ਨੇ?
ਸੱਟਾਂ ਵੀ ਲੱਗੀਆਂ ਕਾਫੀ ਹੈਗੀਆਂ, ਲੇਡੀਜ਼ ਨੇ ਜ਼ਿਆਦਾ ਨੇਗੀਆਂ।
ਲੇਡੀਜ਼ ਦੇ ਜ਼ਿਆਦਾ ਨੇ।
ਹਾਂਜੀ ਹਾਂਜੀ, ਲੇਡੀਜ਼ ਦੇ ਜ਼ਿਆਦਾ ਨੇ।
ਠੀਕ ਹੈ। ਹੁਣ ਇੱਥੇ ਤੁਹਾਨੂੰ ਟ੍ਰੀਟਮੈਂਟ ਸਹੀ ਮਿਲ ਰਿਹਾ ਹੈ?
ਹਾਂਜੀ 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 ਹਾਂਜੀ, ਦੇਖਦੇ।
ਦਵਾਈ ਬੂਟੀ ਮਿਲ ਰਹੀ ਹੈ? ਸਾਰਾ ਡਾਕਟਰ ਦੇਖ ਰਹੇ ਨੇ ਤੁਹਾਨੂੰ? ਕੋਈ ਐਂਬੂਲੈਂਸ ਤਾਂ ਨਹੀਂ ਆਈ ਤੁਹਾਡੇ ਕੋਲ ਉੱਥੇ?
ਨਹੀਂ ਨਹੀਂ, ਅਸੀਂ ਗੱਡੀ 'ਚ ਹੀ ਆ ਗਏ ਸੀ ਉੱਥੇ ਫਿਰ।
ਆਪਣੇ ਪ੍ਰਾਈਵੇਟ ਗੱਡੀਆਂ 'ਚੋਂ ਆਏ ਹੋ? ਕੋਈ ਹੁਣ ਤੱਕ ਪੁਲਿਸ ਆਈ ਹੈ ਤੁਹਾਡੇ ਕੋਲ?
ਨਾ।
ਪੁਲਿਸ ਹੁਣ ਤੱਕ ਤਾਂ ਨਹੀਂ ਆਈ?
ਨਹੀਂ ਨਹੀਂ।
ਹਾਂਜੀ ਹਾਂਜੀ।
ਰੁਪਿੰਦਰ ਕੌਰ।
ਅਹ ਕੀ ਕਹਿਣਾ ਚਾਹੁੰਦੇ ਹੋ? ਕੀ ਨਾਂ ਹੈ ਇਹਨਾਂ ਦਾ? ਮਾਤਾ ਜੀ ਦਾ ਕੀ ਨਾਂ ਹੈ?
ਇਹਨਾਂ ਗੁਰਦੇਵ ਕੌਰ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਜੀਰਕਪੁਰ ਤੋਂ।
ਹਾਂ, ਕਿੱਥੋਂ ਆ ਰਹੇ ਸੀ ਇਹ?
ਜੀਰਕਪੁਰ ਤੋਂ ਹੀ ਆ ਰਹੇ ਸੀ।
ਕਿੱਧਰ ਨੂੰ ਜਾ ਰਹੇ ਸੀ?
ਬਲੌਰ ਨੂੰ ਆ ਰਹੇ ਸੀ।
ਮਲੌਦ ਨੂੰ। ਕੀ ਗੱਲਬਾਤ ਹੋਈ ਹੈਗੀ ਆ?
ਐਕਸੀਡੈਂਟ ਹੋਇਆ ਰਾਹ 'ਚ।
ਅਹ ਕਾਹਦੇ ਵਿੱਚ ਬੈਠੇ ਸੀ ਇਹ?
ਬੱਸ 'ਚ।
ਅੱਛਾ ਜੀ। ਤੇ ਮਾਤਾ ਜੀ ਬੋਲ ਸਕਦੇ?
Ludhiana Live ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।